ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਇੱਕ ਕੋਹੜੀ ਨੂੰ ਜੀਵਨ ਜਾਂਚ ਸਿਖਾਉਣੀ ਅਤੇ ਅਰੋਗ ਕਰਨਾ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਰਾਏ ਜੀ ਵੱਲੋਂ ਬਣਵਾਏ ਗਏ ਦਵਾਖਾਨੇ ਦੇ ਵਿੱਚ ਜਾ ਰਹੇ ਸਨ। ਇੱਕ ਕੋਹੜੀ ਇੱਕ ਬ੍ਰਾਹਮਣ ਦਾ ਸਿਖਾਇਆ ਹੋਇਆ ਆਪ ਜੀ ਦੇ ਅੱਗੇ ਆ ਕੇ ਲੇਟ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਸਮਰੱਥ ਗੁਰੂ ਹੋ ਤਾਂ ਮੇਰਾ ਕੋਹੜ ਠੀਕ ਕਰੋ। ਗੁਰੂ ਜੀ ਨੇ ਉਸ ਨੂੰ ਬੜੇ ਪ੍ਰੇਮ ਨਾਲ ਉਠਾਇਆ ਤੇ ਉਸ ਨੂੰ ਅਧਿਆਤਮਿਕਤਾ ਦਾ ਅਜਿਹਾ ਉਪਦੇਸ਼ ਦ੍ਰਿੜ ਕਰਵਾਇਆ ਕਿ ਉਹ ਕੋਹੜੀ ਬੜਾ ਹੈਰਾਨ ਹੋਇਆ ਅਤੇ ਉਸ ਦੇ ਅੰਦਰ ਜ਼ਿੰਦਗੀ ਜਿਉਣ ਦੀ ਤਾਂਘ ਪੈਦਾ ਹੋ ਗਈ। ਗੁਰੂ ਜੀ ਨੇ ਉਸ ਨੂੰ ਦਵਾਖਾਨੇ ਵਿੱਚੋਂ ਦਵਾਈ ਦਿੱਤੀ ਤੇ ਦਵਾਈ ਖਾਣ ਦੇ ਨਾਲ-ਨਾਲ ਨਾਮ ਬਾਣੀ ਜਪਣ ਦਾ ਵੀ ਉਪਦੇਸ਼ ਦਿੱਤਾ ਅਤੇ ਨਾਲ ਇੱਕ ਰੁਮਾਲ ਦੇ ਕੇ ਕਿਹਾ ਕਿ ਇਸ ਰੁਮਾਲ ਨੂੰ ਹਰ ਰੋਜ਼ ਆਪਣੇ ਸਰੀਰ ਉੱਤੇ ਫੇਰਨਾ। ਉਸ ਕੋਹੜੀ ਨੇ ਉਸ ਤਰ੍ਹਾਂ ਹੀ ਕੀਤਾ, ਦਵਾਈ ਖਾਧੀ, ਨਾਮ ਬਾਣੀ ਜਪਿਆ ਅਤੇ ਹਰ ਰੋਜ਼ ਰੁਮਾਲ ਸਰੀਰ ਉੱਤੇ ਫੇਰਿਆ ਕਰੇ। ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਕੋਹੜੀ ਨਵਾਂ ਨਿਰੋਇਆ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸਿੱਖ ਸਜ ਗਿਆ। ਜਿਸ ਬ੍ਰਾਹਮਣ ਦਾ ਸਿਖਾਇਆ ਉਹ ਗੁਰੂ ਜੀ ਦੇ ਅੱਗੇ ਆ ਕੇ ਲੇਟਿਆ ਸੀ, ਉਹ ਬ੍ਰਾਹਮਣ ਬੜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਮਰੱਥਾ ਦੀ ਸਮਝ ਆ ਗਈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਮਰ ਕਰਕੇ ਤਾਂ ਭਾਵੇਂ ਬੇਸ਼ੱਕ ਛੋਟੇ ਹਨ, ਪਰ ਇਹਨਾਂ ਵਿੱਚ ਸਮਰੱਥਾ ਉਹੀ ਹੈ ਜੋ guru nanak dev ji ਜਾਂ ਬਾਕੀ ਗੁਰੂ ਸਾਹਿਬਾਨਾਂ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਇੱਕ ਕੋਹੜੀ ਨੂੰ ਜੀਵਨ ਜਾਂਚ ਸਿਖਾਉਣੀ ਅਤੇ ਅਰੋਗ ਕਰਨਾ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਰਾਏ ਜੀ ਵੱਲੋਂ ਬਣਵਾਏ ਗਏ ਦਵਾਖਾਨੇ ਦੇ ਵਿੱਚ ਜਾ ਰਹੇ ਸਨ। ਇੱਕ ਕੋਹੜੀ ਇੱਕ ਬ੍ਰਾਹਮਣ ਦਾ ਸਿਖਾਇਆ ਹੋਇਆ ਆਪ ਜੀ ਦੇ ਅੱਗੇ ਆ ਕੇ ਲੇਟ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਸਮਰੱਥ ਗੁਰੂ ਹੋ ਤਾਂ ਮੇਰਾ ਕੋਹੜ ਠੀਕ ਕਰੋ। ਗੁਰੂ ਜੀ ਨੇ ਉਸ ਨੂੰ ਬੜੇ ਪ੍ਰੇਮ ਨਾਲ ਉਠਾਇਆ ਤੇ ਉਸ ਨੂੰ ਅਧਿਆਤਮਿਕਤਾ ਦਾ ਅਜਿਹਾ ਉਪਦੇਸ਼ ਦ੍ਰਿੜ ਕਰਵਾਇਆ ਕਿ ਉਹ ਕੋਹੜੀ ਬੜਾ ਹੈਰਾਨ ਹੋਇਆ ਅਤੇ ਉਸ ਦੇ ਅੰਦਰ ਜ਼ਿੰਦਗੀ ਜਿਉਣ ਦੀ ਤਾਂਘ ਪੈਦਾ ਹੋ ਗਈ। ਗੁਰੂ ਜੀ ਨੇ ਉਸ ਨੂੰ ਦਵਾਖਾਨੇ ਵਿੱਚੋਂ ਦਵਾਈ ਦਿੱਤੀ ਤੇ ਦਵਾਈ ਖਾਣ ਦੇ ਨਾਲ-ਨਾਲ ਨਾਮ ਬਾਣੀ ਜਪਣ ਦਾ ਵੀ ਉਪਦੇਸ਼ ਦਿੱਤਾ ਅਤੇ ਨਾਲ ਇੱਕ ਰੁਮਾਲ ਦੇ ਕੇ ਕਿਹਾ ਕਿ ਇਸ ਰੁਮਾਲ ਨੂੰ ਹਰ ਰੋਜ਼ ਆਪਣੇ ਸਰੀਰ ਉੱਤੇ ਫੇਰਨਾ। ਉਸ ਕੋਹੜੀ ਨੇ ਉਸ ਤਰ੍ਹਾਂ ਹੀ ਕੀਤਾ, ਦਵਾਈ ਖਾਧੀ, ਨਾਮ ਬਾਣੀ ਜਪਿਆ ਅਤੇ ਹਰ ਰੋਜ਼ ਰੁਮਾਲ ਸਰੀਰ ਉੱਤੇ ਫੇਰਿਆ ਕਰੇ। ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਕੋਹੜੀ ਨਵਾਂ ਨਿਰੋਇਆ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸਿੱਖ ਸਜ ਗਿਆ। ਜਿਸ ਬ੍ਰਾਹਮਣ ਦਾ ਸਿਖਾਇਆ ਉਹ ਗੁਰੂ ਜੀ ਦੇ ਅੱਗੇ ਆ ਕੇ ਲੇਟਿਆ ਸੀ, ਉਹ ਬ੍ਰਾਹਮਣ ਬੜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਮਰੱਥਾ ਦੀ ਸਮਝ ਆ ਗਈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਮਰ ਕਰਕੇ ਤਾਂ ਭਾਵੇਂ ਬੇਸ਼ੱਕ ਛੋਟੇ ਹਨ, ਪਰ ਇਹਨਾਂ ਵਿੱਚ ਸਮਰੱਥਾ ਉਹੀ ਹੈ ਜੋ guru nanak dev ji ਜਾਂ ਬਾਕੀ ਗੁਰੂ ਸਾਹਿਬਾਨਾਂ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਇੱਕ ਕੋਹੜੀ ਨੂੰ ਜੀਵਨ ਜਾਂਚ ਸਿਖਾਉਣੀ ਅਤੇ ਅਰੋਗ ਕਰਨਾ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਰਾਏ ਜੀ ਵੱਲੋਂ ਬਣਵਾਏ ਗਏ ਦਵਾਖਾਨੇ ਦੇ ਵਿੱਚ ਜਾ ਰਹੇ ਸਨ। ਇੱਕ ਕੋਹੜੀ ਇੱਕ ਬ੍ਰਾਹਮਣ ਦਾ ਸਿਖਾਇਆ ਹੋਇਆ ਆਪ ਜੀ ਦੇ ਅੱਗੇ ਆ ਕੇ ਲੇਟ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਸਮਰੱਥ ਗੁਰੂ ਹੋ ਤਾਂ ਮੇਰਾ ਕੋਹੜ ਠੀਕ ਕਰੋ। ਗੁਰੂ ਜੀ ਨੇ ਉਸ ਨੂੰ ਬੜੇ ਪ੍ਰੇਮ ਨਾਲ ਉਠਾਇਆ ਤੇ ਉਸ ਨੂੰ ਅਧਿਆਤਮਿਕਤਾ ਦਾ ਅਜਿਹਾ ਉਪਦੇਸ਼ ਦ੍ਰਿੜ ਕਰਵਾਇਆ ਕਿ ਉਹ ਕੋਹੜੀ ਬੜਾ ਹੈਰਾਨ ਹੋਇਆ ਅਤੇ ਉਸ ਦੇ ਅੰਦਰ ਜ਼ਿੰਦਗੀ ਜਿਉਣ ਦੀ ਤਾਂਘ ਪੈਦਾ ਹੋ ਗਈ। ਗੁਰੂ ਜੀ ਨੇ ਉਸ ਨੂੰ ਦਵਾਖਾਨੇ ਵਿੱਚੋਂ ਦਵਾਈ ਦਿੱਤੀ ਤੇ ਦਵਾਈ ਖਾਣ ਦੇ ਨਾਲ-ਨਾਲ ਨਾਮ ਬਾਣੀ ਜਪਣ ਦਾ ਵੀ ਉਪਦੇਸ਼ ਦਿੱਤਾ ਅਤੇ ਨਾਲ ਇੱਕ ਰੁਮਾਲ ਦੇ ਕੇ ਕਿਹਾ ਕਿ ਇਸ ਰੁਮਾਲ ਨੂੰ ਹਰ ਰੋਜ਼ ਆਪਣੇ ਸਰੀਰ ਉੱਤੇ ਫੇਰਨਾ। ਉਸ ਕੋਹੜੀ ਨੇ ਉਸ ਤਰ੍ਹਾਂ ਹੀ ਕੀਤਾ, ਦਵਾਈ ਖਾਧੀ, ਨਾਮ ਬਾਣੀ ਜਪਿਆ ਅਤੇ ਹਰ ਰੋਜ਼ ਰੁਮਾਲ ਸਰੀਰ ਉੱਤੇ ਫੇਰਿਆ ਕਰੇ। ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਕੋਹੜੀ ਨਵਾਂ ਨਿਰੋਇਆ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸਿੱਖ ਸਜ ਗਿਆ। ਜਿਸ ਬ੍ਰਾਹਮਣ ਦਾ ਸਿਖਾਇਆ ਉਹ ਗੁਰੂ ਜੀ ਦੇ ਅੱਗੇ ਆ ਕੇ ਲੇਟਿਆ ਸੀ, ਉਹ ਬ੍ਰਾਹਮਣ ਬੜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਮਰੱਥਾ ਦੀ ਸਮਝ ਆ ਗਈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਮਰ ਕਰਕੇ ਤਾਂ ਭਾਵੇਂ ਬੇਸ਼ੱਕ ਛੋਟੇ ਹਨ, ਪਰ ਇਹਨਾਂ ਵਿੱਚ ਸਮਰੱਥਾ ਉਹੀ ਹੈ ਜੋ guru nanak dev ji ਜਾਂ ਬਾਕੀ ਗੁਰੂ ਸਾਹਿਬਾਨਾਂ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਇੱਕ ਕੋਹੜੀ ਨੂੰ ਜੀਵਨ ਜਾਂਚ ਸਿਖਾਉਣੀ ਅਤੇ ਅਰੋਗ ਕਰਨਾ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਰਾਏ ਜੀ ਵੱਲੋਂ ਬਣਵਾਏ ਗਏ ਦਵਾਖਾਨੇ ਦੇ ਵਿੱਚ ਜਾ ਰਹੇ ਸਨ। ਇੱਕ ਕੋਹੜੀ ਇੱਕ ਬ੍ਰਾਹਮਣ ਦਾ ਸਿਖਾਇਆ ਹੋਇਆ ਆਪ ਜੀ ਦੇ ਅੱਗੇ ਆ ਕੇ ਲੇਟ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਸਮਰੱਥ ਗੁਰੂ ਹੋ ਤਾਂ ਮੇਰਾ ਕੋਹੜ ਠੀਕ ਕਰੋ। ਗੁਰੂ ਜੀ ਨੇ ਉਸ ਨੂੰ ਬੜੇ ਪ੍ਰੇਮ ਨਾਲ ਉਠਾਇਆ ਤੇ ਉਸ ਨੂੰ ਅਧਿਆਤਮਿਕਤਾ ਦਾ ਅਜਿਹਾ ਉਪਦੇਸ਼ ਦ੍ਰਿੜ ਕਰਵਾਇਆ ਕਿ ਉਹ ਕੋਹੜੀ ਬੜਾ ਹੈਰਾਨ ਹੋਇਆ ਅਤੇ ਉਸ ਦੇ ਅੰਦਰ ਜ਼ਿੰਦਗੀ ਜਿਉਣ ਦੀ ਤਾਂਘ ਪੈਦਾ ਹੋ ਗਈ। ਗੁਰੂ ਜੀ ਨੇ ਉਸ ਨੂੰ ਦਵਾਖਾਨੇ ਵਿੱਚੋਂ ਦਵਾਈ ਦਿੱਤੀ ਤੇ ਦਵਾਈ ਖਾਣ ਦੇ ਨਾਲ-ਨਾਲ ਨਾਮ ਬਾਣੀ ਜਪਣ ਦਾ ਵੀ ਉਪਦੇਸ਼ ਦਿੱਤਾ ਅਤੇ ਨਾਲ ਇੱਕ ਰੁਮਾਲ ਦੇ ਕੇ ਕਿਹਾ ਕਿ ਇਸ ਰੁਮਾਲ ਨੂੰ ਹਰ ਰੋਜ਼ ਆਪਣੇ ਸਰੀਰ ਉੱਤੇ ਫੇਰਨਾ। ਉਸ ਕੋਹੜੀ ਨੇ ਉਸ ਤਰ੍ਹਾਂ ਹੀ ਕੀਤਾ, ਦਵਾਈ ਖਾਧੀ, ਨਾਮ ਬਾਣੀ ਜਪਿਆ ਅਤੇ ਹਰ ਰੋਜ਼ ਰੁਮਾਲ ਸਰੀਰ ਉੱਤੇ ਫੇਰਿਆ ਕਰੇ। ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਕੋਹੜੀ ਨਵਾਂ ਨਿਰੋਇਆ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸਿੱਖ ਸਜ ਗਿਆ। ਜਿਸ ਬ੍ਰਾਹਮਣ ਦਾ ਸਿਖਾਇਆ ਉਹ ਗੁਰੂ ਜੀ ਦੇ ਅੱਗੇ ਆ ਕੇ ਲੇਟਿਆ ਸੀ, ਉਹ ਬ੍ਰਾਹਮਣ ਬੜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਸਮਰੱਥਾ ਦੀ ਸਮਝ ਆ ਗਈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਉਮਰ ਕਰਕੇ ਤਾਂ ਭਾਵੇਂ ਬੇਸ਼ੱਕ ਛੋਟੇ ਹਨ, ਪਰ ਇਹਨਾਂ ਵਿੱਚ ਸਮਰੱਥਾ ਉਹੀ ਹੈ ਜੋ guru nanak dev ji ਜਾਂ ਬਾਕੀ ਗੁਰੂ ਸਾਹਿਬਾਨਾਂ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਇੱਕ ਕੋਹੜੀ ਨੂੰ ਜੀਵਨ ਜਾਂਚ ਸਿਖਾਉਣੀ ਅਤੇ ਅਰੋਗ ਕਰਨਾ। ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਗੁਰੂ ਹਰਰਾਏ ਜੀ ਵੱਲੋਂ ਬਣਵਾਏ ਗਏ ਦਵਾਖਾਨੇ ਦੇ ਵਿੱਚ ਜਾ ਰਹੇ ਸਨ। ਇੱਕ ਕੋਹੜੀ ਇੱਕ ਬ੍ਰਾਹਮਣ ਦਾ ਸਿਖਾਇਆ ਹੋਇਆ ਆਪ ਜੀ ਦੇ ਅੱਗੇ ਆ ਕੇ ਲੇਟ ਗਿਆ ਅਤੇ ਕਹਿਣ ਲੱਗਾ ਕਿ ਜੇ ਤੁਸੀਂ ਸਮਰੱਥ ਗੁਰੂ ਹੋ ਤਾਂ ਮੇਰਾ ਕੋਹੜ ਠੀਕ ਕਰੋ। ਗੁਰੂ ਜੀ ਨੇ ਉਸ ਨੂੰ ਬੜੇ ਪ੍ਰੇਮ ਨਾਲ ਉਠਾਇਆ ਤੇ ਉਸ ਨੂੰ ਅਧਿਆਤਮਿਕਤਾ ਦਾ ਅਜਿਹਾ ਉਪਦੇਸ਼ ਦ੍ਰਿੜ ਕਰਵਾਇਆ ਕਿ ਉਹ ਕੋਹੜੀ ਬੜਾ ਹੈਰਾਨ ਹੋਇਆ ਅਤੇ ਉਸ ਦੇ ਅੰਦਰ ਜ਼ਿੰਦਗੀ ਜਿਉਣ ਦੀ ਤਾਂਘ ਪੈਦਾ ਹੋ ਗਈ। ਗੁਰੂ ਜੀ ਨੇ ਉਸ ਨੂੰ ਦਵਾਖਾਨੇ ਵਿੱਚੋਂ ਦਵਾਈ ਦਿੱਤੀ ਤੇ ਦਵਾਈ ਖਾਣ ਦੇ ਨਾਲ ਨਾਲ ਨਾਮ ਬਾਣੀ ਜਪਣ ਦਾ ਵੀ ਉਪਦੇਸ਼ ਦਿੱਤਾ ਅਤੇ ਨਾਲ ਇੱਕ ਰੁਮਾਲ ਦੇ ਕੇ ਕਿਹਾ ਕਿ ਇਸ ਰੁਮਾਲ ਨੂੰ ਹਰ ਰੋਜ਼ ਆਪਣੇ ਸਰੀਰ ਉੱਤੇ ਫੇਰਨਾ। ਉਸ ਕੋਹੜੀ ਨੇ ਉਸ ਤਰ੍ਹਾਂ ਹੀ ਕੀਤਾ, ਦਵਾਈ ਖਾਧੀ, ਨਾਮ ਬਾਣੀ ਜਪਿਆ ਅਤੇ ਹਰ ਰੋਜ਼ ਰੁਮਾਲ ਸਰੀਰ ਉੱਤੇ ਫੇਰਿਆ ਕਰੇ। ਕੁਝ ਕੁ ਦਿਨਾਂ ਦੇ ਵਿੱਚ ਹੀ ਉਹ ਕੋਹੜੀ ਨਵਾਂ ਨਰੋਇਆ ਹੋ ਗਿਆ ਅਤੇ ਗੁਰੂ ਸਾਹਿਬ ਜੀ ਦਾ ਸਿੱਖ ਸਜ ਗਿਆ। ਜਿਸ ਬ੍ਰਾਹਮਣ ਦਾ ਸਿਖਾਇਆ ਉਹ ਗੁਰੂ ਜੀ ਦੇ ਅੱਗੇ ਆ ਕੇ ਲੇਟਿਆ ਸੀ, ਉਹ ਬ੍ਰਾਹਮਣ ਬੜਾ ਸ਼ਰਮਿੰਦਾ ਹੋਇਆ ਅਤੇ ਉਸ ਨੂੰ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਸਮਰੱਥਾ ਦੀ ਸਮਝ ਆ ਗਈ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਉਮਰ ਕਰਕੇ ਤਾਂ ਭਾਵੇਂ ਬੇਸ਼ੱਕ ਛੋਟੇ ਹਨ, ਪਰ ਇਹਨਾਂ ਵਿੱਚ ਸਮਰੱਥਾ ਉਹੀ ਹੈ ਜੋ guru nanak dev ji ਜਾਂ ਬਾਕੀ ਗੁਰੂ ਸਾਹਿਬਾਨਾਂ ਵਿੱਚ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।